ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ ਮੇਰੇ YouTube channel ਉੱਤੇ ਸਵਾਗਤ ਹੈ ਜੀ। ਅੱਜ ਆਪਾਂ ਸ਼ਬਦ ਸਿੱਖਣ ਜਾ ਰਹੇ ਹਾਂ ਜੀ, RAM RAM ਬੋਲ ਬੋਲ ਖੋਜਤੇ ਬਡਭਾਗੀ, ਹਰ ਕਾ ਪੰਥ ਕੋ ਬਤਾਵੈ ਹਉ ਤਾਂ ਕੈ ਪਾਏ ਲਾਗੀ। ਬਹੁਤ ਵਧੀਆ ਕੰਪੋਜੀਸ਼ਨ ਹੈ, ਨਵੀਂ ਕੰਪੋਜੀਸ਼ਨ ਹੈ, ਤੁਹਾਡੀ ਆਪਣੀ ਕੰਪੋਜੀਸ਼ਨ ਹੋਵੇਗੀ ਜੀ। ਅੱਜ ਆਪਾਂ ਇਹ ਸ਼ਬਦ ਮੱਧ ਸਪਤਕ ਦੇ ਦੂਸਰੇ ਕਾਲੇ ਤੋਂ ਮੇਰੇ ਵੀਰਾਂ ਦੇ ਸਕੇਲ ਤੋਂ ਸ਼ਬਦ ਸਿੱਖਣ ਜਾ ਰਹੇ ਹਾਂ ਜੀ। ਬਹੁਤ ਵਧੀਆ ਕੰਪੋਜੀਸ਼ਨ ਹੈ ਜੀ। ਇਸ ਸ਼ਬਦ ਦੀ ਤਾਲ ਕਹਿਰਵਾ ਤਾਲ ਹੈ। ਇਸ ਸ਼ਬਦ ਅੰਦਰ ਲੱਗਣ ਵਾਲੇ ਸਵਰ ਹਨ ਜੀ ਸਾ ਰੇ ਕੋਮਲ, ਗਾ ਮਾ ਪਾ ਧਾ ਕੋਮਲ ਅਤੇ ਨੀ ਕੋਮਲ। ਬਹੁਤ ਹੀ ਵਧੀਆ ਕੰਪੋਜੀਸ਼ਨ ਵਿੱਚ ਇਹ ਸ਼ਬਦ ਆਏਗਾ ਜੀ। ਪਹਿਲਾਂ ਮੈਂ ਆਪ ਜੀ ਨੂੰ ਅਸਥਾਈ ਅਤੇ ਅੰਤਰਾ ਗਾਇਨ ਕਰਕੇ ਦੱਸਾਂਗਾ, ਫਿਰ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਮਝਾਵਾਂਗਾ ਜੀ। ਆਪ ਜੀ ਨੇ ਬੜੇ ਪਿਆਰ ਨਾਲ ਸ਼ਬਦ ਸਿੱਖਣਾ ਹੈ ਜੀ। ਪੂਰਾ ਸ਼ਬਦ ਸਿੱਖਣ ਲਈ ਪੂਰੀ ਵੀਡੀਓ ਦੇਖਣੀ ਹੈ। ਤੁਸੀਂ ਮੇਰੇ ਚੈਨਲ ਉੱਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਆਨਲਾਈਨ ਕਲਾਸਿਸ ਜੁਆਇਨ ਕਰਨ ਲਈ ਤੁਸੀਂ ਮੈਨੂੰ ਮੇਰੇ WhatsApp number ਤੇ ਮੈਸੇਜ ਕਰ ਸਕਦੇ ਹੋ। ਮੇਰਾ WhatsApp number ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ। ਆਓ ਹੁਣ ਆਪਾਂ ਸ਼ਬਦ ਸਿੱਖੀਏ। ਭੁੱਲ ਚੁੱਕ ਦੀ ਮਾਫੀ, ਅੱਗੇ ਤੋਂ ਸੁਮੱਤ ਬਖਸ਼ਣੀ। ਸ਼ਬਦ ਸਿੱਖੀਏ ਜੀ। RAM RAM ਬੋਲ ਬੋਲ, RAM RAM ਬੋਲ ਬੋਲ, RAM RAM ਬੋਲ ਬੋਲ, RAM RAM ਬੋਲ ਬੋਲ, RAM RAM ਬੋਲ, RAM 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 RAM, RAM RAM ਬੋਲ, RAM RAM। RAM RAM ਬੋਲ ਬੋਲ, RAM RAM ਬੋਲ ਬੋਲ, RAM RAM ਬੋਲ ਬੋਲ, RAM RAM ਬੋਲ ਬੋਲ, RAM RAM ਬੋਲ, RAM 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 RAM, RAM RAM ਬੋਲ, RAM RAM। ਹਰ ਕਾ ਪੰਥ ਕੋ ਬਤਾਵੈ ਹਉ ਤਾਂ ਕੇ ਪਾਏ ਲਾਗੀ, ਹਰ ਕਾ ਪੰਥ ਕੋ ਬਤਾਵੈ ਹਉ ਤਾਂ ਕੇ ਪਾਏ ਲਾਗੀ। RAM RAM ਬੋਲ ਬੋਲ ਖੋਜਤੇ ਬਡਭਾਗੀ, RAM RAM ਬੋਲ ਬੋਲ ਖੋਜਤੇ ਬਡਭਾਗੀ, RAM RAM ਬੋਲ ਬੋਲ, ਰਾਮ ਰਾਮ ਬੋਲ ਬੋਲ, ਰਾਮ ਰਾਮ ਬੋਲ ਬੋਲ, ਰਾਮ ਰਾਮ ਬੋਲ ਬੋਲ, ਰਾਮ ਰਾਮ ਬੋਲ, ਰਾਮ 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 ਰਾਮ, ਰਾਮ ਰਾਮ ਬੋਲ, ਰਾਮ ਰਾਮ। ਹਰ ਹਮਾਰੋ ਮੀਤ ਸਖਾਈ, ਹਮ ਹਰ ਸਿਉ ਪ੍ਰੀਤ ਲਾਗੀ। ਹਰ ਹਮਾਰੋ ਮੀਤ ਸਖਾਈ, ਹਮ ਹਰ ਸਿਉ ਪ੍ਰੀਤ ਲਾਗੀ। ਹਰ ਹਮਾਰੋ ਮੀਤ ਸਖਾਈ, ਹਮ ਹਰ ਸਿਉ ਪ੍ਰੀਤ ਲਾਗੀ। ਹਰ ਹਮਾਰੋ ਮੀਤ ਸਖਾਈ, ਹਮ ਹਰ ਸਿਉ ਪ੍ਰੀਤ ਲਾਗੀ। ਰਾਮ ਰਾਮ ਬੋਲ ਬੋਲ, ਰਾਮ ਰਾਮ ਬੋਲ ਬੋਲ। ਹਰ ਹਮ ਗਾਵੈ ਹਰ ਹਮ ਬੋਲੇ, ਔਰ ਦੁਤੀਆ ਪ੍ਰੀਤ ਹਮ ਤਿਆਗੀ। ਹਰ ਹਮ ਗਾਵੈ ਹਰ ਹਮ ਬੋਲੇ, ਔਰ ਦੁਤੀਆ ਪ੍ਰੀਤ ਹਮ ਤਿਆਗੀ। ਹਰ ਹਮ ਗਾਵੇ ਹਰ ਹਮ ਬੋਲ, ਔਰ ਦੁਤੀਆ ਪ੍ਰੀਤ ਹਮ ਤਿਆਗੀ। ਹਰ ਹਮ ਗਾਵੇ ਹਰ ਹਮ ਬੋਲ, ਔਰ ਦੁਤੀਆ ਪ੍ਰੀਤ ਹਮ ਤਿਆਗੀ। ਰਾਮ ਰਾਮ ਬੋਲ ਬੋਲ, ਰਾਮ ਰਾਮ ਬੋਲ ਬੋਲ। ਮਨ ਮੋਹਨ ਮੋਰ ਪ੍ਰੀਤਮ ਰਾਮ, ਹਰ ਪਰਮਾਨੰਦ ਬੈਰਾਗੀ।
ਮਨ ਮੋਹਨ ਮੋਰ ਪ੍ਰੀਤਮ ਰਾਮ ਹਰ ਪਰਮਾਨੰਦ ਬੈਰਾਗੀ। ਮਨ ਮੋਹਨ ਮੋਰੋ ਪ੍ਰੀਤਮ ਰਾਮ ਹਰ ਪਰਮਾਨੰਦ ਬੈਰਾਗੀ। ਮਨ ਮੋਹਨ ਮੋਰੋ ਪ੍ਰੀਤਮ ਰਾਮ ਹਰ ਪਰਮਾਨੰਦ ਬੈਰਾਗੀ। ਰਾਮ ਰਾਮ ਬੋਲ ਬੋਲ ਰਾਮ ਰਾਮ ਬੋਲ ਬੋਲ ਰਾਮ ਰਾਮ ਬੋਲ ਬੋਲ ਰਾਮ ਰਾਮ ਬੋਲ ਬੋਲ। ਹਰ ਦੇਖੇ ਜੀਵਤ ਹੈ ਨਾਨਕ ਇਕ ਨਿਮਖ ਪਲੋ ਮੁਖ ਲਾਗੀ। ਇਕ ਨਿਮਖ ਪਲੋ ਮੁਖ ਲਾਗੀ। ਹਰ ਦੇਖੇ ਜੀਵਤ ਹੈ ਨਾਨਕ ਇਕ ਨਿਮਖ ਪਲੋ ਮੁਖ ਲਾਗੀ। ਇਕ ਨਿਮਖ ਪਲੋ ਮੁਖ ਲਾਗੀ। ਰਾਮ ਰਾਮ ਬੋਲ ਬੋਲ ਰਾਮ ਰਾਮ ਬੋਲ ਬੋਲ ਰਾਮ ਰਾਮ ਬੋਲ ਰਾਮ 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 ਬੋਲ ਰਾਮ ਰਾਮ। ਰਾਮ ਰਾਮ ਬੋਲ ਬੋਲ ਰਾਮ ਰਾਮ ਬੋਲ ਬੋਲ ਰਾਮ ਰਾਮ ਬੋਲ ਰਾਮ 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 ਬੋਲ ਰਾਮ ਰਾਮ। ਇਹ ਸਥਾਈ ਤੇ ਬਾਕੀ ਅੰਤਰੇ ਆਪਾਂ ਗਾਇਨ ਕੀਤੇ ਹਨ। ਹੁਣ ਆਪਾਂ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਿੱਖਦੇ ਹਾਂ ਜੀ। ਇੱਥੇ ਸ਼ੁਰੂ ਹੋਏਗਾ ਸ਼ਬਦ ਧਾ ਕੋਮਲ ਤੋਂ। ਰਾਮ ਰਾਮ ਬੋਲ ਬੋਲ। ਫਿਰ ਤੋਂ ਰਾਮ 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 ਬੋਲ ਬੋਲ, ਪ ਦ ਪ ਮ ਗ ਮ। ਰਾਮ ਰਾਮ ਧਾ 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 ਪ ਦ ਪ ਮ ਗ ਮ।
ਪ ਪ ਪ ਪ ਪ ਦ ਪ ਮ ਗ ਮ। ਰਾਮ ਰਾਮ ਬੋਲ ਬੋਲ, ਰਾਮ ਰਾਮ ਬੋਲ ਬੋਲ, ਰਾਮ। ਫਿਰ ਇੱਥੇ ਰਾਮ ਰਾਮ ਬੋਲ ਬੋਲ, ਰਾਮ ਰਾਮ ਬੋਲ ਬੋਲ। ਦੂਸਰੀ ਵਾਰ ਬੋਲ ਬੋਲ, ਰਾਮ ਰਾਮ ਸਾ ਸਾ ਰੇ ਪਾ, ਰਾਮ ਰਾਮ ਬੋਲ, ਰਾਮ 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 ਰਾਮ, ਰਾਮ ਰਾਮ ਬੋਲ, ਸਾ ਸਾ ਰੇ ਪ ਮਾ ਪ ਮਾ, ਰਾਮ ਰਾਮ ਬੋਲ, ਰਾਮ ਰਾਮ ਬੋਲ, ਰਾਮ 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 ਰਾਮ। ਜੇ ਤੁਸੀਂ ਇੱਦਾਂ ਨਹੀਂ ਕਰਨਾ ਚਾਹੁੰਦੇ, ਸਿੰਪਲ ਤਰੀਕੇ ਨਾਲ ਕਰ ਸਕਦੇ ਹੋ। ਰਾਮ ਰਾਮ ਬੋਲ, ਰਾਮ ਰਾਮ ਰਾਮ, ਰਾਮ ਰਾਮ ਬੋਲ, ਰਾਮ ਰਾਮ। ਅਗਲੀ ਲਾਈਨ, ਹਰ ਕਾ ਪੰਥ ਕੋ ਬਤਾਵੈ ਹਉ ਤਾ ਕੈ ਪਾਏ ਲਾਗੀ। ਹਰ ਕਾ ਪੰਥ ਕੋ ਬਤਾਵੈ ਹਉ ਤਾ ਕੈ ਪਾਏ ਲਾਗੀ। ਹਰ ਕਾ ਪੰਥ ਕੋ ਬਤਾਵੈ ਹਉ ਤਾ ਕੈ ਪਾਏ ਲਾਗੀ। ਅਗਲੀ ਲਾਈਨ, ਰਾਮ ਰਾਮ ਬੋਲ ਬੋਲ ਖੋਜ ਤੇ ਵਡ ਭਾਗੀ। ਫਿਰ ਤੋਂ ਰਾਮ ਰਾਮ ਬੋਲ ਬੋਲ ਖੋਜ ਤੇ ਵਡ ਭਾਗੀ। ਫਿਰ ਅਸਥਾਈ, ਰਾਮ ਰਾਮ ਬੋਲ ਬੋਲ, ਰਾਮ ਰਾਮ ਬੋਲ ਬੋਲ। ਇਹ ਅਸਥਾਈ ਹੈ। ਹੁਣ ਆਪਾਂ ਅੰਤਰਾ ਸਿੱਖਦੇ ਹਾਂ। ਹਰ ਹਮਾਰੋ ਮੀਤ ਸਖਾਈ, ਹਰ ਹਮਾਰੋ ਮੀਤ ਸਖਾਈ, ਹਰ ਹਮਾਰੋ ਸਾ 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 ਨੀ ਸਾ ਸਾ ਨੀ ਦਾ ਪ ਮਾ, ਹਰ ਹਮਾਰੋ ਮੀਤ ਸਖਾਈ। ਅਗਲੀ ਲਾਈਨ, ਹਮ ਹਰ ਸਿਉ ਪ੍ਰੀਤ ਲਾਗੀ, ਹਮ ਹਰ ਸਿਉ, ਹਮ ਹਰ ਸਿਉ ਪ੍ਰੀਤ ਲਾਗੀ। ਅਗਲੀ ਲਾਈਨ ਇਸੇ ਲਾਈਨ ਤੇ ਆ ਜਾਏਗੀ। ਹਰ ਹਮਾਰੋ ਮੀਤ ਸਖਾਈ, ਹਮ ਹਰ ਸਿਉ ਪ੍ਰੀਤ ਲਾਗੀ। ਫਿਰ ਅਸਥਾਈ ਆ ਜਾਏਗੀ। ਰਾਮ ਰਾਮ ਬੋਲ ਬੋਲ, ਰਾਮ ਰਾਮ ਬੋਲ ਬੋਲ, ਰਾਮ ਰਾਮ ਬੋਲ, ਰਾਮ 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 ਰਾਮ, ਰਾਮ ਰਾਮ ਬੋਲ, ਰਾਮ ਰਾਮ। ਇਹ ਅਸਥਾਈ ਹੈ ਅਤੇ ਅੰਤਰਾ ਹੈ। ਜਿਵੇਂ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਮਝਾਇਆ ਹੈ, ਆਪ ਜੀ ਨੂੰ ਉਸੇ ਤਰੀਕੇ ਨਾਲ ਸਿੱਖਣਾ ਹੈ। ਬਾਕੀ ਦੇ ਅੰਤਰੇ ਜਿਵੇਂ ਮੈਂ ਆਪ ਜੀ ਨੂੰ ਗਾਇਨ ਕਰਕੇ ਦੱਸੇ ਹਨ ਤਬਲੇ ਦੀ ਤਾਲ ਨਾਲ, ਆਪ ਜੀ ਨੇ ਉਸੇ ਤਰੀਕੇ ਨਾਲ ਸਿੱਖਣੇ ਹਨ। ਭੁੱਲ ਚੁੱਕ ਦੀ ਮਾਫੀ ਅੱਗੇ ਤੇ ਸੁਮੱਤ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।